ਪਿੰਡ ਹੈਗਾ ਗੰਧੜ ਤੇ ਜ਼ਿਲ੍ਹਾ ਮੁਕਤਸਰ। ਇਹ ਆਰਓ ਹੈ ਤੇ ਆਹ ਦੇਖੋ, ਆਰਓ ਜਿਹੜਾ ਹੈਗਾ ਪ੍ਰੋਜੈਕਟ ਸਮਰਥ ਜਿਹੜਾ ਹੈਗਾ ਤੇ ਪਾਣੀ ਇਹ ਆਰਓ ਦਾ। ਅੱਜ ਤੇਰਾ ਵਿਕਦਾ ਜੈਕੁਰੇ ਪਾਣੀ ਤੇ ਲੋਕਾਂ ਦਾ ਨਹੀਂ ਦੁੱਧ ਵਿਕਦਾ। ਦੋਸਤੋ, ਇਹ ਆਰਓ ਹੈ ਤੇ ਇਹ ਪਿੰਡ 'ਚ ਹੀ ਲੱਗਿਆ ਹੋਇਆ। ਤੇ ਬਈ, ਇਹ ਜਦੋਂ ਪਾਣੀ ਹੈ ਇਹਦੇ 'ਚ ਕੋਈ ਟੂਟੀ ਦਾ ਉੱਤੇ ਦਿੱਤਾ ਨਹੀਂ ਬੰਦ ਕਰਨ ਨੂੰ, ਤੇ ਪਾਣੀ ਕਿਵੇਂ ਮਿਲਦਾ ਫਿਰ ਤੁਹਾਨੂੰ?
ਪਾਣੀ ਇਹ ਤੇ ਕਾਰਡ ਲਾਓ ਤੇ ਆਟੋਮੈਟਿਕ ਹੀ ਪਾਣੀ।
ਕਾਰਡ ਕਿਹੜਾ ਵਿਖਾਓ ਬਈ? ਆਹ ਕਾਰਡ ਹੈਗਾ, ਕਾਰਡ ਇੱਥੇ ਆਪਾਂ ਲਾਉਣੇ ਆ ਤੇ 20 ਲੀਟਰ ਪਾਣੀ ਨਿਕਲੂਗਾ।
20 ਲੀਟਰ ਪਾਣੀ।
ਤੇ ਵਿੱਚੋਂ ਪੈਸੇ ਕਿੰਨੇ ਕੱਟੇ ਜਾਂਦੇ?
5 ਰੁਪਏ ਨਹੀਂ ਕੱਟੇ ਜਾਂਦੇ। ਇੱਕ ਵਾਰੀ ਕਾਰਡ ਲਾਉਂਦੇ 5 ਰੁਪਏ ਕੱਟੇ ਜਾਂਦੇ।
ਤੇ 20 ਲੀਟਰ ਮਿਲੂਗਾ ਪਾਣੀ। ਹਾਂਜੀ, ਹਾਂਜੀ। ਠੀਕ ਹੈ। ਬਾਕੀ ਸਿਸਟਮ ਵੀ ਵਧੀਆ, ਜਦੋਂ ਮਰਜ਼ੀ ਲੈ ਜਾਓ।
ਜਦੋਂ ਮਰਜ਼ੀ, ਭਾਵੇਂ ਅੱਧੀ ਰਾਤ ਲੈ ਜਾਓ, ਜਦੋਂ ਮਰਜ਼ੀ।
ਠੀਕ ਹੈ, ਤੇ ਜਦੋਂ 20 ਲੀਟਰ ਚੱਲ ਗਿਆ, ਉਸ ਤੋਂ ਬਾਅਦ ਬੰਦ ਹੋ ਜਾਣਾ?
ਆਟੋਮੈਟਿਕ ਹੀ ਬੰਦ।
ਆਟੋਮੈਟਿਕ ਬੰਦ ਹੋ ਜਾਣਾ। ਤੇ ਜੇ ਹੁਣ ਜਿਵੇਂ ਵੱਡਾ ਸਿਸਟਮ, ਇਹਦੇ ਵਿੱਚ ਦੋਹਰੀ ਵਾਰ ਕਾਰਡ ਲਾਉਣਾ ਪਊ?
ਦੋ ਵਾਰੀ ਲਾ ਲਓ।
ਠੀਕ ਹੈ। ਚੀਜ਼ ਤਾਂ ਬਹੁਤ ਵਧੀਆ।
ਬਹੁਤ ਵਧੀਆ ਜੀ, ਸਾਨੂੰ ਤਾਂ।
ਪਾਣੀ ਵਧੀਆ?
ਬਹੁਤ
ਪੀਣ ਚ ਟੈਸਟ ਵਗੈਰਾ ਸਾਰਾ ਕੁਝ ਓਕੇ ਰਿਪੋਰਟ ਹੈ।
ਬੜਾ ਚੰਗਾ।
ਹਾਂ, ਲੈ ਵੀ ਦੋਸਤੋ, ਕੰਮ ਵੀ ਵਧੀਆ, ਪਰ ਪਾਣੀ ਮੁੱਲ ਵਿਕਣ ਲੱਗ ਗਿਆ। ਪਿੰਡ ਹੈਗਾ ਗੰਧੜ ਤੇ ਜ਼ਿਲ੍ਹਾ ਮੁਕਤਸਰ। ਇਹ ਆਰਓ ਹੈ ਤੇ ਆਹ ਦੇਖੋ, ਆਰਓ ਜਿਹੜਾ ਹੈਗਾ ਪ੍ਰੋਜੈਕਟ ਸਮਰਥ ਜਿਹੜਾ ਹੈਗਾ ਤੇ ਪਾਣੀ ਇਹ ਆਰਓ ਦਾ। ਇੱਕ ਇਹਦੇ ਟੂਟੀ ਹੈ ਨਹੀਂ ਗੀ, ਕਿਉਂਕਿ ਟੂਟੀ ਹੋਊਗੀ ਤੇ ਪਾਣੀ ਵੇਸਟ ਹੋਊਗਾ। ਇਹ ਬਹੁਤ ਵਧੀਆ ਜਿਹੜਾ ਹੈਗਾ ਪ੍ਰੋਜੈਕਟ, ਤੇ ਪਾਣੀ ਓਨਾ ਹੀ ਮਿਲੂਗਾ ਜਿੰਨਾ ਕਾਰਡ ਤੇ, ਇੱਕ ਵਾਰੀ ਕਾਰਡ ਲਾਵਾਂਗੇ ਆਪਾਂ ਤੇ ਵੇਸਟ ਨਹੀਂ ਹੁੰਦਾ। ਨਹੀਂ ਤਾਂ ਆਮ ਪਿੰਡਾਂ ਦੇ ਵਿੱਚ ਇਹ ਹੁੰਦਾ ਕਿ ਜਦੋਂ ਆਪਾਂ ਭਰਨ ਆਉਣੇ ਆ ਤੇ ਆਪਦਾ ਬਰਤਨ ਜਿਹੜਾ ਕੈਨੀ ਉਹ ਇੱਥੇ ਧੋਣ ਲੱਗ ਜਾਂਦੇ, ਪਾਣੀ ਵੇਸਟ ਹੁੰਦਾ। ਇਹ 20 ਲੀਟਰ ਹੀ ਪਾਣੀ ਨਿਕਲਦਾ ਤੇ ਪਾਣੀ ਵੇਸਟ ਨਹੀਂ ਹੁੰਦਾ। ਟੂਟੀ ਉੱਤੇ ਜਿਹੜੇ ਬੰਦ ਕਰਨ ਨੂੰ ਤੇ ਖੋਲ੍ਹਣ ਨੂੰ ਨਹੀਂ ਦਿੱਤੀ, ਬਸ ਓਨਾ ਹੀ ਪਾਣੀ ਨਿਕਲੂਗਾ ਜਿੰਨਾ ਆਪਾਂ ਕਾਰਡ ਤੇ ਆਪਾਂ ਨੂੰ ਚਾਹੀਦਾ, 20 ਲੀਟਰ। ਹਾਂ, ਧੰਨਵਾਦ। ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਜੇ।